ਮੰਮੀ ਜੀ, ਕੱਲ ਨੂੰ ਤਾਂ ਵਰਤ ਨੇਗੇ ਤੇ ਹੁਣ ਤੱਕ ਨਾ ਇਹਨਾਂ ਦਾ ਕੋਈ ਫੋਨ ਆਇਆਗਾ, ਨਾ ਸਰਗੀ ਲੈ ਕੇ ਆਏ ਨੇਗੇ।
ਕੀ ਪਤਾ ਕੱਲ ਨੂੰ ਆ ਜਾਣ।
ਨਹੀਂ, ਫਿਰ ਕੱਲ ਨੂੰ ਤਾਂ ਮੇਰਾ ਵਰਤ ਆ, ਮੈਂ ਸਵੇਰੇ ਕੀ ਖਾਊਂਗੀ?
ਫਿਰ ਤੂੰ ਐਂ ਕਰ ਵੀ ਪ੍ਰਾਹੁਣੇ ਨੂੰ ਫੋਨ ਕਰਕੇ ਪੁੱਛ ਲੈ।
ਹਾਂ, ਇਹ ਵੀ ਤੁਸੀਂ ਸਹੀ ਕਹਿੰਦੇ ਹੋ। ਚਲੋ ਮੈਂ ਫੋਨ ਕਰਕੇ ਪੁੱਛਦੀ ਆਂਗੀ ਵੀ ਕਦੋਂ ਆਉਣਗੇ ਉਹ। ਫੋਨ ਕਰਕੇ ਪੁੱਛ ਹੀ ਲੈਂਦੀ ਆਂਗੀ, ਇਹਨਾਂ ਨੂੰ ਹੀ ਕਰਦੀ ਹਾਂ ਫੋਨ।
ਹੈਲੋ।
ਹੈਲੋ।
ਹਾਂ।
ਆਹ ਜੀ, ਉਹ ਮੈਂ ਪੁੱਛਦੀ ਸੀਗੀ ਵੀ ਤੁਸੀਂ ਕਦੋਂ ਆਵੋਗੇ ਕੱਲ ਨੂੰ?
ਮੈਨੂੰ ਨਹੀਂ ਪਤਾ, ਮੰਮੀ ਨਾਲ ਗੱਲ ਕਰ ਲੈ, ਮੈਂ ਹਾਲੇ ਬਿਜੀ ਹਾਂ।
ਨਹੀਂ, ਮੈਨੂੰ ਦੱਸ ਤਾਂ ਦਿਓ ਫਿਰ, ਮੰਮੀ ਹੁਣੀ ਕਦੋਂ ਆਉਣਗੇ ਉਹ ਦੱਸ ਦਿਓ।
ਤੂੰ ਮੰਮੀ ਨਾਲ ਹੀ ਗੱਲ ਕਰ ਲੈ, ਮੈਨੂੰ ਕੰਮ ਹੈ, ਮੈਂ ਥੋੜਾ ਬਿਜੀ ਹਾਂ ਯਾਰ।
ਚਲੋ ਠੀਕ ਆ ਫਿਰ। ਸਮਾਰ ਕੇ ਗੱਲ ਵੀ ਨਹੀਂ ਕੀਤੀ ਮੇਰੇ ਨਾਲ, ਹੁਣ ਮੰਮੀ ਨਾਲ ਦੱਸ ਮੈਂ ਕੀ ਗੱਲ ਕਰਾਂ। ਚਲੋ ਮੰਮੀ ਨਾਲ ਸਲਾਹ ਕਰਦੀ ਆਂ।
ਕੀ ਹੋ ਗਿਆ ਪੁੱਤ, ਤੂੰ ਐ ਮੂੰਹ ਬਣਾਇਆਗਾ?
ਕੁਛ ਨਹੀਂ ਮੰਮੀ।
ਪ੍ਰਾਹੁਣੇ ਨੂੰ ਫੋਨ ਕੀਤਾ ਸੀਗਾ, ਪੁੱਛਿਆ ਸੀ ਉਹਨੂੰ?
ਹਾਂ, ਪੁੱਛਿਆ ਸੀਗਾ ਮੈਂ, ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਤਾਂ ਬਿਜੀ ਆ, ਕਹਿੰਦਾ ਮੰਮੀ ਨਾਲ ਗੱਲ ਕਰ ਲਾ। ਹੁਣ ਦੱਸੋ ਮੈਂ ਕੀ ਕਰਾਂ? ਨਾ ਤਾਂ ਸਰਗੀ ਆਈ ਹੈਗੀ, ਕੌਣ ਆਊਗਾ ਮੇਰੀ ਸਰਗੀ ਲੈ ਕੇ?
ਕੋਈ ਨਾ, ਤੂੰ ਚਿੰਤਾ ਨਾ ਕਰ, ਕੱਲ ਤੱਕ ਵੇਟ ਕਰ ਲੈ, ਸਭ ਕੁਝ ਠੀਕ ਹੋ ਜਾਊਗਾ।
ਠੀਕ ਆ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਤੂੰ ਕਿਵੇਂ ਆ ਗਈ?
ਉਹ ਮੰਮੀ ਜੀ, ਮੈਂ ਤਾਂ ਤਾਂ ਆਈ ਸੀ ਵੀ ਕੱਲ ਨੂੰ ਕਰਵਾ ਚੌਥ ਦੇ ਵਰਤ ਨੇ ਤੇ ਮੈਂ ਸੋਚਿਆ ਵੀ ਆਪਾਂ ਨੇ ਸਰਗੀ ਲੈ ਕੇ ਜਾਣੀ ਹੋਊਗੀ, ਪਹਿਲਾ ਕਰਵਾ ਚੌਥ ਆ ਭਾਬੀ ਦਾ।
ਕਿਹੜੀ ਸਰਗੀ? ਇੰਨਾ ਤਾਂ ਆਪਾਂ ਨੇ ਵਿਆਹ ਤੇ ਖਰਚ ਕਰਕੇ ਹਟਿਆਂਗੇ, ਹੁਣ ਕੋਈ ਖਰਚਾ ਰਹਿੰਦਾ ਬਾਕੀ?
ਮੰਮੀ ਜੀ, ਸਰਗੀ ਤਾਂ ਦੇਣੀ ਪੈਣੀ ਆ, ਉਹ ਕੀ ਸੋਚਣਗੇ ਵੀ ਸਰਗੀ ਨਹੀਂ ਲੈ ਕੇ ਆਏ।
ਮੈਂ ਤਾਂ ਕੋਈ ਤਿਆਰੀ ਨਹੀਂ ਕੀਤੀ ਹੈਗੀ, ਮੈਨੂੰ ਕਿਹੜਾ ਮੁੰਡਾ ਪੈਸੇ ਦੇ ਕੇ ਗਿਆ ਸੀਗਾ? ਵਰਤ ਰੱਖਿਆ, ਉਹੀ ਕਰ ਦੇਣਗੇ ਸਭ ਕੁਝ।
ਲੈ ਮੰਮੀ ਜੀ, ਇਹ ਕੋਈ ਗੱਲ ਹੁੰਦੀ ਹੈਗੀ? ਮੈਂ ਤਾਂ ਸੋਚਿਆ ਸੀਗਾ ਆਪਾਂ ਸਰਗੀ ਦੇਣ ਚੱਲਾਂਗੇ ਵੀ ਕੱਲ ਨੂੰ ਸਵੇਰੇ ਸਾਜਰੇ ਭਾਬੀ ਨੇ ਉਹ ਸਮਾਨ ਖਾਣਾ ਹੋਊਗਾ।
ਮੇਰੇ ਕੋਲ ਕੋਈ ਨਹੀਂ ਹੁੰਦੀ ਤਿਆਰੀ, ਹੁਣ ਆਪੇ ਹੀ ਸਾਂਭ ਲੈਣਗੇ ਉਹ ਸਭ ਕੁਝ।
ਚੱਲ ਫਿਰ ਮੈਂ ਹੁਣ ਜਾਂਦੀ ਜਾਂਦੀ ਬਾਜ਼ਾਰ ਵਿੱਚ ਦੀ ਤਾਂ ਲੰਘੂੰਗੀ ਹੀ। ਫਿਰ ਮੈਂ ਉੱਥੋਂ ਸੂਟ ਸਾਟ ਲੈ ਜੂੰਗੀ, ਨਾਲੇ ਜਿੰਨਾ ਮੈਥੋਂ ਬਣੂਗਾ ਉਨਾ ਮੈਂ ਲੈ ਜਾਂਦੀ ਹਾਂ ਭਾਬੀ ਦੀ ਸਰਗੀ। ਪਰ ਮੰਮੀ ਨੇ ਇਹ ਗਲਤ ਕੀਤਾ, ਹੁਣ ਉਹਦੀ ਵਿਚਾਰੀ ਦੀ ਪਹਿਲੀ ਸਰਗੀ ਸੀਗੀ, ਇੰਨਾ ਕੁ ਤਾਂ ਉਹਦਾ ਹੱਕ ਬਣਦਾ ਹੀ ਆ।